रुकिए पापा।
हाँ बेटा।
पापा, आज मेरा जन्मदिन है, केक लेके आइयो।
ਕੇਕ?
हाँ।
ਜ਼ਰੂਰ ਲਿਆਉਂਗਾ ਬੇਟਾ।
पापा।
ਜ਼ਰੂਰ ਲਿਆਉਂਗਾ। ਸਤਿ ਸ਼੍ਰੀ ਅਕਾਲ ਮਿਸਤਰੀ ਸਾਹਿਬ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਅੱਜ ਤਾਂ ਬਾਈ ਇੱਕ ਬੰਦੇ ਦੀ ਹੀ ਲੋੜ ਹੈਗੀ ਆਪਾਂ ਨੂੰ।
ਇੱਕ ਬੰਦੇ ਦੀ ਲੋੜ ਆ?
ਇੱਕ ਬੰਦੇ ਦੀ ਲੋੜ ਹੈ, ਬਾਕੀ ਚਾਲ ਹੈ ਨਹੀਂ ਨਾ ਅੱਜ।
ਦੇਖ ਲਓ, ਮੈਂ ਰੋੜੀ ਰੂੜੀ ਕੁੱਟ ਦਿੰਦਾ ਕੋਈ ਹੋਰ।
ਨਹੀਂ ਨਹੀਂ ਨਹੀਂ, ਚਾਲ ਹੋਈ ਕੋਈ ਅੰਤ ਨਹੀਂ, ਘਰੇ ਜਾ ਕੇ ਮੈਸੇਜ ਲਾ ਦਾਂਗੇ ਅਸੀਂ, ਠੀਕ ਹੈ ਨਾ? ਓਕੇ।
ਕੋਈ ਹੋਰ ਕੰਮ ਕਰ ਦਿੰਦਾ।
ਨਹੀਂ ਨਹੀਂ ਬਾਈ, ਹੈ ਤਾਂ ਹੈ ਹੀ ਨਹੀਂ, ਚਾਲ ਹੀ ਹੈ ਨਹੀਂ ਆਪਣੀ।
ਛੱਤ ਤੇ ਮਿੱਟੀ ਚੜਾਉਣੀ, ਮਿੱਟੀ ਚੜਾ ਦਿੰਦਾ।
ਨਹੀਂ ਨਹੀਂ, ਚਾਲ ਹੀ ਹੈ ਨਹੀਂ ਆਪਣੇ ਕੋਲ।
ਅੱਜ ਇੱਥੇ ਵੀ ਕੰਮ ਹੈ ਨਹੀਂ, ਮਿਸਤਰੀ ਨੇ ਜਵਾਬ ਦੇਤਾ, ਕਹਿੰਦਾ ਕੰਮ ਹੈ ਨਹੀਂ। ਟਾਈਮ ਵੀ ਬਹੁਤ ਹੋ ਗਿਆ, ਕੰਮ ਹੋਰ ਵੀ ਨਹੀਂ ਮਿਲਣਾ ਕਿਤੇ। ਚਲੋ ਚੱਲਦੇ ਹਾਂ ਕਿਤੇ ਹੋਰ।
ਬਾਈ ਯਾਰ, ਛੇਤੀ ਕਰ। ਉਹ ਕਰ ਦਿੰਨਾ, ਕਰ ਦਿੰਨਾ।
ਮਿਸਤਰੀ ਸਾਹਿਬ, ਕੀ ਹਾਲ ਹੈ?
ਉਹ ਠੀਕ ਹੈ ਜੀ।
ਬਾਈ ਜੀ, ਸਾਈਕਲ ਗਹਿਣੇ ਲੈ ਲਓਗੇ?
ਸਾਈਕਲ ਗਹਿਣੇ?
ਹਾਂਜੀ।
ਇਹ ਕਿਤੇ ਚੋਰੀ ਦਾ ਤਾਂ ਨਹੀਂ ਹੈਗਾ?
ਨਹੀਂ ਭਰਾ ਮੇਰਾ, ਇਹ ਤਾਂ ਮਜਬੂਰੀ 'ਚ ਰੱਖੀ ਜਾਂਦਾ ਜੀ ਗਹਿਣੇ ਮੈਂ।
ਉਹ ਪਤਾ ਹੀ ਕੀ ਗੱਲ ਹੈ, ਚੋਰੀ ਸਾਈਕਲ ਵਾਲੇ ਲੈ ਕੇ ਆਉਂਦੇ ਆ, ਮੈਨੂੰ ਤਾਂ ਨਹੀਂ ਲੱਗਦਾ ਚੋਰੀ ਦਾ ਸਾਈਕਲ ਤੇਰਾ।
ਨਹੀਂ, ਮੈਂ ਕੱਲ ਸ਼ਾਮ ਨੂੰ ਲੈ ਜਾਊਂਗਾ।
ਜੇ ਤਾਂ ਕੱਲ ਸ਼ਾਮ ਨੂੰ ਲੈ ਗਿਆ ਤਾਂ ਤੇਰਾ ਹੈ, ਠੀਕ ਹੈ। ਜੇ ਉਹ ਤੋਂ ਬਾਅਦ ਜੇ ਨਾ ਲੈਣ ਆਇਆ ਤਾਂ ਮੈਂ ਵੇਚ ਦੇਣਾ ਕਿਸੇ ਨੂੰ।
ਨਹੀਂ ਬਾਈ, ਮੈਂ ਲੈ ਜਾਊਂਗਾ ਕੱਲ ਸ਼ਾਮ ਨੂੰ।
ਕਿੰਨੇ ਪੈਸੇ ਮੰਗਦਾ ਹੈ?
1000 ਰੁਪਏ ਦੇ ਦਿਓ।
ਨਹੀਂ, 1000 ਤਾਂ ਨਹੀਂ ਯਾਰ, ਰੁਪਈਆ 500 ਦੇਊਂਗਾ ਮੈਂ।
500 ਥੋੜਾ, ਚੱਲ ਦੇ ਦੇ 500, ਮੈਂ ਕੱਲ ਲੈ ਜਾਊਂਗਾ, ਮੈਨੂੰ ਉਡੀਕ ਲਿਓ, ਠੀਕ ਹੈ?
ਆ ਲੈ, ਤੇ ਕੱਲ ਨੂੰ ਲੈ ਜੀਂ ਚੇਤੇ ਨਾਲ, ਠੀਕ ਹੈ?
ਮੈਂ ਲੈ ਜਾਊਂਗਾ ਭਰਾ, ਮੈਨੂੰ ਉਡੀਕ ਲਿਓ, ਮੈਂ ਕੱਲ ਸ਼ਾਮ ਤੋਂ ਪਹਿਲਾਂ ਲੈ ਜਾਊਂਗਾ, ਠੀਕ ਹੈ?
ਬਸ ਠੀਕ ਹੈ।
ਬਹੁਤ ਮਿਹਰਬਾਨੀ।
ਠੀਕ ਹੈ, ਠੀਕ ਹੈ।
Happy birthday to you.
ਉਹ ਜਾ ਬਾਈ ਕੁਲਵੰਤ ਯਾਰ, ਤੂੰ ਸਾਈਕਲ ਗਹਿਣੇ ਰੱਖ ਕੇ ਆ ਜਨਮ ਦਿਨ ਮਨਾਉਂਦਾ ਫਿਰਨਾ ਯਾਰ।
ਉਹ ਕਾਹਨੂੰ, ਬਹਿ ਜਾ।
ਹੈਂ?
ਉਹ ਛੱਡ, ਬਹਿ ਜਾ। ਜਾ ਪੁੱਤ, ਪਾਣੀ ਲੈ ਅੰਕਲ ਵਾਸਤੇ।
ਫਿਰ ਵੀ ਐਡੀ ਕੀ ਉਹ ਸਾਈਕਲ ਰੱਖਣ ਦੀ ਕੀ ਹੋ ਗਈ ਸੀਗੀ ਯਾਰ? ਹੂੰ?
ਕੇਕ ਖਾਏਗਾ?
ਕੋਈ ਨਹੀਂ।
ਹੋਰ ਸੁਣਾ, ਠੀਕ ਹੈ?
ਵਧੀਆ। ਇੰਨੀ ਕੀ ਯਾਰ ਤੈਨੂੰ ਮਜਬੂਰੀ ਬਣ ਗਈ ਸੀ ਯਾਰ?
ਬੇਟਾ, ਪਾਣੀ ਲਈ ਮੇਰੇ ਵਾਸਤੇ ਲਿਆ, ਬਾਹਲਾ ਠੰਡਾ ਨਾ ਲਈ। ਕੀ ਦੱਸਾਂ ਬਾਈ, ਸਵੇਰੇ ਕੰਮ ਤੇ ਨਿਕਲ ਗਿਆ ਮੈਂ।
ਅੱਛਾ।
ਮਾਲਕਾਂ ਦੇ ਘਰੇ ਗਿਆ, ਜਾ ਕੇ ਸਾਈਕਲ ਰੋਕਿਆ, ਉਹ ਕਹਿੰਦੇ 2 ਦਿਨ ਕੰਮ ਬੰਦ ਕਰਤਾ।
ਅੱਛਾ।
ਫਿਰ ਵਾਪਸ ਆਉਣਾ ਪਿਆ।
ਠੀਕ ਹੈ।
ਮੇਰੇ ਕੋਲ ਪੈਸੇ ਹੈ ਨਹੀਂ ਸੀ।
ਅੱਛਾ।
ਪੈਸੇ ਦੀ ਲੋੜ ਸੀ ਮੈਨੂੰ 500। ਇਹ ਆਹ ਕੇਕ ਲਿਆਉਣ ਦੀ ਖਾਤਰ ਆ ਮੈਨੂੰ 500 ਰੁਪਏ ਚ ਗਹਿਣੇ ਰੱਖਣਾ ਪਿਆ ਸਾਈਕਲ।
ਠੀਕ ਹੈ।
ਇਹ ਕੇਕ ਨਹੀਂ ਹੈ, ਇੱਕ ਖੁਸ਼ੀ ਹੈ ਪਰਿਵਾਰ ਨੂੰ ਦੇਣ ਵਾਸਤੇ। ਇਹਦੀ ਮਾਂ ਨੂੰ 2 ਸਾਲ ਹੋ ਗਏ ਮਰੀ ਨੂੰ।
ਹਾਂ।
ਇਹਦੀ ਮਾਂ ਤਾਂ ਵਾਪਸ ਮੈਂ ਲਿਆ ਨਹੀਂ ਸਕਦਾ।
ਬਿਲਕੁਲ।
ਪਰ ਮੈਂ ਖੁਸ਼ੀਆਂ ਖੁਦ ਨੂੰ ਵੇਚ ਕੇ, ਸਾਈਕਲ ਗਹਿਣੇ ਰੱਖ ਕੇ ਮੈਂ ਇਹਨਾਂ ਦੇ ਸ਼ੌਕ ਪੂਰੇ ਕਰੀ ਜਾਂਦਾ।
ਜਵਾਕਾਂ ਦੇ ਸ਼ੌਕ ਤਾਂ ਫਿਰ ਪੂਰੇ ਕਰਨੇ ਹੀ ਪੈਂਦੇ ਆ।
ਕੱਲ੍ਹ ਗੁਆਂਢੀਆਂ ਦਾ ਜਨਮ ਦਿਨ ਸੀਗਾ ਬੱਚੇ ਦਾ।
ਉਹ ਠੀਕ ਹੈ, ਉਹਨਾਂ ਦਾ ਸੀਗਾ, ਹਾਂ।
ਇਹ ਉੱਥੇ ਜਾ ਵੜੀ।
ਅੱਛਾ।
ਬੇਟਾ, ਇੱਥੇ ਕੀ ਕਰਦੀ ਹੈ?
ਪਾਪਾ, ਕੇਕ ਖਾਣ ਆਈ ਸੀ।
ਜਨਮ ਦਿਨ ਹੈ? ਫਿਰ ਅੱਗੇ ਚਲੀ ਜਾ।
ਉਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ।
ਬਾਹਰ ਕੱਢ ਦਿੱਤਾ? ਚੱਲ ਕੋਈ ਨਹੀਂ ਬੇਟਾ, ਆਪਾਂ ਤੇਰਾ ਮਨਾਵਾਂਗੇ ਜਨਮ ਦਿਨ। ਕੱਲ੍ਹ ਮਨਾਵਾਂਗੇ, ਕੱਲ੍ਹ ਲਿਆਉਂਗਾ ਕੇਕ ਮੈਂ।
ਓਹੋ।
ਤੇ ਮੈਂ ਦੇਖਿਆ, ਮੈਨੂੰ ਚੰਗਾ ਨਹੀਂ ਲੱਗਿਆ।
ਉਹ ਤਾਂ ਫਿਰ ਗਲਤ ਹੀ ਕਰਿਆ ਨਾ ਉਹਨਾਂ ਨੇ।
ਫਿਰ ਮੈਂ ਸੋਚਿਆ, ਚਲੋ, ਬੱਚਿਆਂ ਦੀ ਖਾਤਰ ਬਹੁਤ ਕੁਝ ਕਰਨਾ ਪੈਂਦਾ।
ਬਿਲਕੁਲ, ਬਿਲਕੁਲ।
ਇੱਕ ਸਾਈਕਲ ਕੀ, ਜੇ ਖੁਦ ਨੂੰ ਗਹਿਣੇ ਰੱਖਣਾ ਪਿਆ, ਵੇਚਣਾ ਪਿਆ, ਮੈਂ ਉਹ ਵੀ ਕੋਸ਼ਿਸ਼ ਕਰਾਂਗਾ, ਪਰ ਇਹਨਾਂ ਦੇ ਸ਼ੌਕ ਪੂਰੇ ਰੱਖੂੰਗਾ ਨਾ, ਇਹਨਾਂ ਦੀ ਪੜ੍ਹਾਈ ਲਿਖਾਈ।
ਉਹ ਤਾਂ ਕਰਨੇ ਹੀ ਪੈਣਗੇ।
ਬਸ ਆਹ ਮਜਬੂਰੀ 'ਚ ਮੈਂ ਸਾਈਕਲ ਗਹਿਣੇ ਰੱਖਿਆ।
ਅੱਛਾ ਯਾਰ। ਚੱਲ ਠੀਕ ਹੈ ਕੁਲਵੰਤ ਸਿੰਘ।
ਚਾਹ ਪਿਲਾਉਣੇ ਮੈਂ।
ਬਸ ਬਸ, ਕੋਈ ਗੱਲ ਨਹੀਂ, ਤੇਰੀ ਸਾਰੀ ਮਜਬੂਰੀ ਮੈਂ ਸਮਝ ਗਿਆ। ਚੱਲ ਫਿਰ ਕਦੇ ਸਹੀ।
ਬਾਈ, ਬੱਚਿਆਂ ਖਾਤਰ ਕਰਨਾ ਪੈਂਦਾ।
ਬਿਲਕੁਲ, ਬਿਲਕੁਲ। ਆ ਲੈ ਬੇਟਾ।
ਉਹ ਕਾਹਨੂੰ ਯਾਰ?
ਉਹ ਕੁਛ ਨਹੀਂ ਹੁੰਦਾ।
ਉਹ ਬਹਿ ਜਾ ਫਿਰ, ਆ ਜਾ, ਕੇਕ ਤਾਂ ਖਾ।
ਉਹ ਕੁਛ ਨਹੀਂ ਹੁੰਦਾ। ਉਹ ਕੋਈ ਗੱਲ ਨਹੀਂ। ਨਾਲੇ ਨਾ ਮੈਂ ਤੇਰਾ ਸਾਈਕਲ ਉੱਧਰੋਂ ਲਿਆਂਦਾ ਸੀਗਾ ਉਹਦੇ ਕੋਲ, ਜਿਹਦੇ ਕੋਲ ਗਹਿਣੇ ਰੱਖ ਕੇ ਆਇਆ ਤੂੰ। ਹੋਰ ਜੀ ਮਿਸਤਰੀ ਸਾਹਿਬ?
ਉਹ ਠੀਕ ਹੈ ਬਾਈ।
ਹੋਰ ਠੀਕ ਹੈ?
ਹਾਂ, ਠੀਕ ਠੀਕ, ਵਧੀਆ।
ਆਹ ਸਾਈਕਲ ਤਾਂ ਯਾਰ ਕੁਝ ਜਾਣਿਆ ਪਛਾਣਿਆ ਲੱਗ ਰਿਹਾ ਯਾਰ ਮੈਨੂੰ। ਇਹ ਯਾਰ ਬਾਈ ਕੁਲਵੰਤ ਦਾ ਸਾਈਕਲ ਨਹੀਂ ਹੈਗਾ?
ਬਾਈ ਹਾਂ, ਉਹਦਾ ਹੀ ਹੈ।
ਕਿੱਧਰ ਗਿਆ ਉਹ?
ਉਹ ਤਾਂ ਘਰੇ ਨੂੰ ਗਿਆ, ਉਹ ਗਹਿਣੇ ਰੱਖ ਕੇ ਗਿਆ ਮੇਰੇ ਕੋਲ ਉਹ।
ਗਹਿਣੇ ਰੱਖ ਗਿਆ ਯਾਰ?
ਹਾਂਜੀ।
ਉਹਨੂੰ ਇਹ ਜਿਹੀ ਕਿਹੜੀ ਮਜਬੂਰੀ ਬਣ ਗਈ ਯਾਰ, ਸਾਈਕਲ ਗਹਿਣੇ ਰੱਖ ਗਿਆ ਯਾਰ?
ਬਈ ਆਪਾਂ ਨੂੰ ਤਾਂ ਨਹੀਂ ਪਤਾ, ਆਪਣੇ ਤੋਂ ਤਾਂ 500 ਰੁਪਇਆ ਲੈ ਗਿਆ ਉਹ।
500 ਰੁਪਏ? ਤੂੰ 500 ਰੁਪਇਆ।
ਉਹ ਨਹੀਂ ਯਾਰ।
ਤੂੰ ਸਾਈਕਲ ਦੇ ਦੇ।
ਉਹ ਨਹੀਂ ਯਾਰ।
ਉਹ ਨਹੀਂ ਨਹੀਂ, ਚੱਕ ਯਾਰ, ਕੁਛ ਨਹੀਂ।
ਉਹ ਯਾਰ, ਐਂ ਨਾ ਕਰ ਚੱਲ।
ਉਹ ਯਾਰ, ਕੋਈ ਗੱਲ ਨਹੀਂ, ਕਈ ਵਾਰੀ ਮੁਸੀਬਤ ਪੈ ਗਈ ਹੋਣੀ।
ਚੱਲ 100 ਰੁਪਇਆ ਹੋਰ ਦੇ ਦੇ।
ਕੋਈ ਗੱਲ ਨਹੀਂ, ਫਿਰ ਕਰ ਲਾਂਗੇ, ਤੂੰ ਸਾਈਕਲ ਦੇ।
ਚੱਲ ਲੈ ਜਾ ਯਾਰ।
ਕਾਹਨੂੰ ਐਡੀ ਖੇਚਲ?
ਉਹ ਕੁਛ ਨਹੀਂ ਹੁੰਦਾ। ਜੇ ਅਸੀਂ ਨਾ ਤੇਰੇ ਕੰਮ ਆਏ ਤਾਂ ਹੋਰ ਕੌਣ ਆਊਗਾ ਤੇਰੇ ਕੰਮ?
ਐ ਤਾਂ ਭਰਾ ਦਾ ਭਰਾ ਹੀ ਕੰਮ ਆਉਂਦਾ।
ਚੱਲ ਕੋਈ ਗੱਲ ਨਹੀਂ, ਦਿਲ ਤੇ ਨਾ ਲਾਈਂ ਗੱਲ ਕੋਈ, ਤੇਰੇ ਨਾਲ ਖੜੇ ਆਪਾਂ।
ਆ ਕੇ ਆ ਜਾ, ਬਹਿ ਜਾ, ਹੋਰ ਦੇਣਾ।
ਨਹੀਂ ਨਹੀਂ, ਬਸ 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 ਬਸ, ਉਹ ਬਸ, ਕੋਈ ਗੱਲ ਨਹੀਂ।